ਗੱਲਬਾਤ ਸ਼ੁਰੂ ਕਰਦੇ ਹਾਂ ਕਿਸਾਨ ਮੋਰਚੇ ਤੋਂ। ਖਬਰ ਆ ਰਹੀ ਹੈ ਕਿ ਉੱਥੇ ਅੱਜ ਫੇਰ ਸਭ ਕੁਝ ਉਹੀ ਹੋਇਆ ਜਿਹੜਾ ਅੱਗੇ ਹੋਇਆ। ਅੱਗੇ ਹੋਏ ਤੋਂ ਭਾਵ ਕਿ ਫੇਰ ਅੱਜ ਦਿੱਲੀ ਕੂਚ ਦਾ ਐਲਾਨ ਸੀਗਾ, ਯਤਨ ਹੋਇਆ, ਉਹਨਾਂ ਨੇ ਫੇਰ ਰੋਕਿਆ ਤੇ ਨਤੀਜਾ ਉਹੀ ਆ ਕਿ ਬਲ ਪ੍ਰਯੋਗ ਕੀਤਾ ਗਿਆ, ਜਿਸ ਦੇ ਸਿੱਟੇ ਵਜੋਂ ਹੁਣ ਤੱਕ 10 ਕਿਸਾਨ ਜਿਹੜੇ ਆ ਉਹ ਜ਼ਖਮੀ ਹੋਣ ਦੀ ਖਬਰ ਆ। ਇਸ ਤੋਂ ਬਾਅਦ ਕਿੰਨਾ ਨੰਬਰ ਵੱਧਦਾ ਘਟਦਾ ਹੈ ਪਤਾ ਨਹੀਂ ਹੈ ਜੀ, ਪਰ ਇਹ ਕਹਾਣੀ ਹੁਣ ਕਹਿ ਲਓ ਕਿ ਰਿਪੀਟ ਤੇ ਹੀ ਚੱਲਦੀ ਪਈ ਆ। ਕਿਸਾਨ ਕੂਚ ਕਰਨ ਤੋਂ ਨਹੀਂ ਹਟਦੇ ਤੇ ਉਹ ਤੁਹਾਨੂੰ ਪਤਾ ਹੈ ਕਿ ਜ਼ਬਰ ਕਰਨ ਤੋਂ ਨਹੀਂ ਹਟਦੇ। ਸੋ ਇਹ ਸਿਲਸਿਲਾ ਬਾਦਸਤੂਰ ਇਸੇ ਤਰ੍ਹਾਂ ਹੀ ਚੱਲ ਰਿਹਾ। ਹੁਣ ਸਵਾਲ ਕੁਝ ਕਿਸਾਨ ਆਗੂਆਂ ਨੂੰ ਵੀ ਕੀਤੇ ਜਾ ਸਕਦੇ ਆ ਸਾਹਿਬ, ਕਿਸਾਨ ਆਗੂਆਂ ਨੂੰ ਵੀ ਸਵਾਲ ਕੀਤੇ ਜਾ ਸਕਦੇ ਆ ਕਿ ਭਾਈ ਜਦੋਂ ਨਹੀਂ ਲੰਘਣ ਦੇ ਰਹੇ ਤੁਹਾਨੂੰ, ਤਾਂ ਤੁਸੀਂ ਘੱਟੋ ਘੱਟ ਸਰਦ ਰੁੱਤ ਦਾ ਸੈਸ਼ਨ ਆ, ਦਿਨ ਤੇ 4 ਹੀ ਰਹਿ ਗਏ ਨੇ ਹੁਣ, ਉਡੀਕ ਲਓ ਤੇ ਉਸ ਤੋਂ ਬਾਅਦ ਉਹਨਾਂ ਤੋਂ ਫੇਰ ਪਰਮਿਸ਼ਨ ਮੰਗ ਲਓ। ਠੀਕ ਹੈ ਨਾ ਜੀ, ਫੇਰ ਪਰਮਿਸ਼ਨ ਮੰਗ ਲਓ ਉਹਨਾਂ ਤੋਂ ਕਿ ਭਾਈ ਹੁਣ ਤਾਂ ਸਰਦ ਰੁੱਤ ਦਾ ਸੈਸ਼ਨ ਵੀ ਖਤਮ ਹੋ ਗਿਆ, ਸਭ ਕੁਝ ਹੋ ਗਿਆ, ਭਾਈ ਹੁਣ ਕਾਹਤੋਂ, ਹੁਣ ਤੇ ਘੱਟੋ ਘੱਟ ਤੁਸੀਂ ਇਦਾਂ ਕਰੋ ਨਾ ਕਿ ਭਾਈ ਸਾਨੂੰ ਪਰਮਿਸ਼ਨ ਦਿਓ, ਅਸੀਂ ਜਾਈਏ, ਆਪਣੀ ਰੈਲੀ ਕਰੀਏ ਜਾਂ ਕੋਈ ਆਪਣਾ ਜੋ ਵੀ ਮੰਗ ਪੱਤਰ ਦੇਣਾ ਹੈ ਕਿਸੇ ਨੂੰ ਦਈਏ, ਜੇ ਕੋਈ ਡਾਇਲੌਗ ਕਰਨਾ ਚਾਹੁੰਦਾ ਤਾਂ ਉਹਦੇ ਨਾਲ ਡਾਇਲੌਗ ਕਰ ਲਈਏ। ਠੀਕ ਹੈ ਨਾ ਜੀ। ਸੋ ਮੇਰੇ ਖਿਆਲ ਦੇ ਨਾਲ ਕਿਸਾਨਾਂ ਨੂੰ ਵੀ ਥੋੜਾ ਜਿਹਾ, Sarwan Singh ਪੰਧੇਰ ਨੂੰ ਵੀ ਕਿਤੇ ਨਾ ਕਿਤੇ ਇਸ ਪੱਖ ਤੋਂ ਜਿਹੜਾ ਹੈ ਉਹ ਜ਼ਰੂਰ ਸੋਚ ਲੈਣਾ ਚਾਹੀਦਾ ਕਿ ਹਾਂ ਬਈ ਵਾਰ-ਵਾਰ ਜਿਹੜੇ ਯਤਨ ਹੁੰਦੇ ਪਏ ਆ, ਬਈ ਇਹ ਜਿਹੜੇ ਯਤਨ ਹੋ ਰਹੇ ਆ ਉਹਨਾਂ ਦਾ ਸਿੱਟਾ ਤਾਂ ਸੇਮ ਹੀ ਆ, ਨਤੀਜਾ ਤਾਂ ਸੇਮ ਹੀ ਆ, ਕਹਾਣੀ ਉੱਥੇ ਹੀ ਖੜ ਜਾਂਦੀ ਆ। ਹਰੇਕ ਵਾਰ ਤੁਸੀਂ ਕੋਸ਼ਿਸ਼ ਕਰਦੇ ਹੋ, ਤੁਹਾਨੂੰ ਰੋਕਦੇ ਆ, ਤਾਂ ਵਾਰ-ਵਾਰ ਵਾਰ-ਵਾਰ ਕਦੇ 8, ਕਦੇ 10, ਕਦੇ ਕਿੰਨੇ ਕਿਸਾਨ ਜਿਹੜੇ ਇੰਜਰਡ ਹੁੰਦੇ ਆ, ਜ਼ਖਮੀ ਹੁੰਦੇ ਆ, ਬਜ਼ੁਰਗ ਵੀ ਨੇ ਉਹਦੇ ਵਿੱਚ। ਸੋ ਇਸ ਵਾਸਤੇ ਮੇਰੇ ਖਿਆਲ ਦੇ ਨਾਲ ਥੋੜਾ ਜਿਹਾ ਪੈਂਤੜਾ ਬਦਲ ਲੈਣ ਤੇ ਬਿਹਤਰ ਹੋਏਗਾ ਪੰਧੇਰ ਸਾਹਿਬ, ਕਿ ਇੱਕ ਵਾਰੀ ਸਰਦ ਰੁੱਤ ਦਾ ਸੈਸ਼ਨ ਗੁਜ਼ਰ ਜਾਵੇ, ਫਿਰ ਉਹਨਾਂ ਨੂੰ ਕਹੋ ਕਿ ਹੁਣ ਤੇ ਤੁਹਾਡੀ ਸੰਸਦ ਚੱਲ ਹਟੀ ਆ, ਲਿਆਓ ਦਿਓ ਸਾਨੂੰ ਇਜਾਜ਼ਤ। ਸਭ ਤੋਂ ਵੱਡੀ ਗੱਲ ਹੈ ਕਿ ਜਗਜੀਤ ਸਿੰਘ ਡੱਲੇਵਾਲ ਸਭ ਤੋਂ ਪਹਿਲਾਂ ਤੇ ਉਹਨਾਂ ਦਾ ਜੇ ਆਪਾਂ ਦੇਖੀਏ ਕਿ ਬਈ ਬਚਣਾ ਜਿਹੜਾ ਬਹੁਤ ਜ਼ਰੂਰੀ ਹੈ, ਉਹਨਾਂ ਦੀ ਸਿਹਤ ਬੜੀ ਨਿੱਘਰਦੀ ਪਈ ਆ, ਤੇ ਰਲ ਮਿਲ ਕੇ ਤੇ ਸਾਰਿਆਂ ਨੂੰ ਪਹਿਲਾਂ, ਕਿਉਂਕਿ ਸੁਪਰੀਮ ਕੋਰਟ ਨੇ ਵੀ ਕੱਲ ਕਿਹਾ ਕਿ ਦੇਖੋ ਸੰਘਰਸ਼ ਬਾਅਦ ਦੀ ਗੱਲ ਹੈ, ਇੱਕ ਜਾਨ ਜਿਹੜੀ ਹੈ ਬੇਸ਼ਕੀਮਤੀ ਜਾਨ ਹੈ, ਉਹ ਜ਼ਰੂਰੀ ਹੈ।
ਸੋ ਇਹ ਚੀਜ਼ ਜਿਹੜੀ ਆ ਉਹ ਹੋਣੀ ਚਾਹੀਦੀ ਆ ਕਿ ਥੋੜ੍ਹਾ ਜਿਹਾ ਪੈਂਤੜਾ ਬਦਲ ਲਿਆ ਜਾਂਦਾ ਹੁੰਦਾ। ਇੱਥੇ ਬੈਠਿਆਂ ਨੂੰ ਤੁਹਾਨੂੰ 10 ਮਹੀਨੇ ਹੋ ਗਏ ਆ, ਹੋਰ 4 ਦਿਨ ਖੜ੍ਹ ਜਾਓ। ਉਸ ਤੋਂ ਬਾਅਦ ਉਹਨਾਂ ਨੂੰ ਕਹੋ ਕਿ ਲਓ ਜੀ, ਹੁਣ ਤੁਹਾਡਾ ਸਰਦ ਰੁੱਤ ਦਾ ਸੈਸ਼ਨ ਓਵਰ ਹੋ ਗਿਆ, ਹੁਣ ਕਿਸਾਨਾਂ ਨੂੰ ਵੜਨ ਦਿਓ, ਹਲਵਾਹਕ ਜਿਹੜੇ ਆ ਉਹ ਦਿੱਲੀ ਆਉਣ ਦਿਓ। ਤਾਂ ਉਹਨਾਂ ਦੇ ਕੋਲ ਮੇਰੇ ਖਿਆਲ ਦੇ ਨਾਲ ਕੋਈ ਐਸਾ ਮੁੜ ਕੇ ਬਹਾਨਾ ਰਹੇਗਾ ਨਹੀਂ ਕਿ ਹਾਂ ਭਾਈ, ਅਸੀਂ ਤੁਹਾਨੂੰ ਨਹੀਂ ਆਉਣ ਦੇ ਰਹੇ ਕਿਉਂਕਿ ਤੁਹਾਡੇ ਤੋਂ ਖਤਰਾ ਹੈ ਸਾਨੂੰ, ਇਹ ਹੈ, ਉਹ ਹੈ। ਸੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਬਈ ਇਹ ਥੋੜ੍ਹਾ ਜਿਹਾ ਪੰਧੇਰ ਸਾਹਿਬ ਨੂੰ ਵੀ ਦੇਖਣਾ ਪੈਣਾ ਹੈ ਕਿ ਪੈਂਤੜੇ ਹਮੇਸ਼ਾ ਚੱਲਦੇ ਸੰਘਰਸ਼ਾਂ ਦੇ ਵਿੱਚ ਮੱਲੇ ਵੀ ਜਾਂਦੇ ਆ ਤੇ ਪੈਂਤੜੇ ਜਿਹੜੇ ਉਹ ਬਦਲੇ ਵੀ ਜਾਂਦੇ ਆ ਸਾਹਿਬ, ਬਦਲੇ ਵੀ ਜਾਂਦੇ ਆ। ਇਹ ਜ਼ਰੂਰੀ ਹੈ ਔਰ ਹਮੇਸ਼ਾ ਇਹ ਹੁੰਦਾ ਆ ਕਿ ਚੱਲਦੇ ਸੰਘਰਸ਼ਾਂ ਦੇ ਵਿੱਚ ਪੈਂਤੜੇ ਜਿਹੜੇ ਆ ਉਹ ਬਦਲ ਕੇ ਕਿਸਾਨ ਜਿਹੜੇ ਆ ਉਹ ਲੜਦੇ ਆ। ਤੇ ਤੁਸੀਂ ਉਸੇ ਪੈਂਤੜੇ ਤੇ ਹੀ ਜੇ ਚੱਲੋਗੇ ਤਾਂ ਮੇਰੇ ਖਿਆਲ ਦੇ ਨਾਲ ਬਹੁਤ ਔਖਾ ਹੋ ਜਾਏਗਾ, ਬਹੁਤ ਔਖਾ ਹੋ ਜਾਏਗਾ। ਸੋ ਇਸ ਵਾਸਤੇ ਇਹ ਬਹੁਤ ਮੈਂ ਕਹੂੰਗਾ ਕਿ ਬਈ ਸਾਨੂੰ ਥੋੜ੍ਹਾ ਕਹਿ ਲਓ ਕਿ ਦੁਖੀ ਕਰਦੀ ਹੈ ਚੀਜ਼ ਕਿ ਕਿਸਾਨ ਜਿਹੜੇ ਆ ਉਹ ਜ਼ਖਮੀ ਹੋ ਜਾਂਦੇ ਆ। ਕਿਸਾਨ ਵਿਚਾਰੇ ਜਿਹੜੇ ਆ ਉਹ ਹੁਣ ਉਹਨਾਂ ਦੇ ਕੋਲ ਕਿਹੜਾ ਕੋਈ ਤੋਪਾਂ ਨੇ, ਮਿਜ਼ਾਈਲਾਂ ਨੇ ਕਿ ਉਹ ਚਲਾ ਦੇਣਗੇ। ਸੋ ਇਸ ਵਾਸਤੇ Sarwan Singh ਪੰਧੇਰ ਹੋਰਾਂ ਨੂੰ ਵੀ ਇਹ ਜ਼ਰੂਰ ਦੇਖਣਾ ਪਵੇਗਾ, ਇਹ ਜ਼ਰੂਰ ਦੇਖਣਾ ਪਵੇਗਾ ਕਿ ਪੈਂਤੜਾ ਜਿਹੜਾ ਹੈ ਉਹ ਜ਼ਰੂਰ ਕਿਤੇ ਨਾ ਕਿਤੇ ਬਦਲਣ ਦੀ ਲੋੜ ਹੈ। ਹਰੇਕ ਵਾਰੀ ਉਹੀ ਚੀਜ਼, ਉਹੀ ਕਹਾਣੀ ਜਿਹੜੀ ਹੈ ਉਹ ਵਾਪਰ ਰਹੀ ਹੈ। ਦਿੱਲੀ ਅੰਦੋਲਨ ਤੋਂ ਬਾਅਦ ਬਹੁਤ ਕੁਝ ਹੋਇਆ, ਅਸੀਂ ਦੇਖਿਆ, ਇਹਨਾਂ ਦਾ ਆਪਸ ਦੇ ਵਿੱਚ ਪਾਟਕ ਦੇਖਿਆ, ਇਹਨਾਂ ਦੇ ਤਮਾਸ਼ੇ ਦੇਖੇ ਆ, ਇਹਨਾਂ ਦੀਆਂ ਹਰਕਤਾਂ ਕੁਝ ਦੇਖੀਆਂ, ਇਹਨਾਂ ਦਾ ਫੰਡਾਂ ਤੋਂ ਰੌਲਾ ਦੇਖਿਆ, ਬਥੇਰਾ ਕੁਝ ਦੇਖਿਆ। ਤੋ ਅਸੀਂ ਤਾਂ ਬਈ ਘੱਟੋ ਘੱਟ ਅੱਖਾਂ ਮੀਚ ਕੇ ਕਿਸੇ ਤੇ ਯਕੀਨ ਕਰਨ ਵਾਲੇ ਨਹੀਂ। ਤੁਸੀਂ ਕਰਨਾ ਤਾਂ ਕਰੋ ਬਾਈ, ਜ਼ਰੂਰ ਕਰੋ, ਪਰ ਮੇਰਾ ਇਹ ਆ ਕਿ ਨਾ ਤੇ ਜ਼ਖਮੀ ਕਰਵਾਓ ਕਿਸਾਨਾਂ ਨੂੰ, ਵਿਚਾਰਿਆਂ ਨੂੰ, ਸਧਾਰਨ ਕਿਸਾਨਾਂ ਨੂੰ, ਜਿਨ੍ਹਾਂ ਨੂੰ ਨਾ ਨੀਤੀਆਂ ਦਾ ਪਤਾ ਲੱਗਦਾ ਛੇਤੀ ਕੀਤਿਆਂ, ਨਾ ਇਹ ਪਤਾ ਲੱਗਦਾ ਕਿ ਕਿਹੜਾ ਉਹਨਾਂ ਨੂੰ ਵਰਤ ਰਿਹਾ, ਕਿਹੜਾ ਨਹੀਂ ਵਰਤ ਰਿਹਾ, ਤੇ ਨਾ ਹੀ ਖੁਦਕੁਸ਼ੀ ਤੱਕ। ਇਹ ਕਿਸਾਨ ਆਗੂਆਂ ਨੂੰ ਚਾਹੀਦਾ ਹੈ ਕਿ ਬਾਈ ਨਹੀਂ, ਇਸ ਤਰ੍ਹਾਂ ਨਹੀਂ ਕਰਨਾ। ਕਿਸਾਨ ਦਾ ਕੰਮ, ਕਿਸਾਨ ਸਦੀਆਂ ਤੋਂ ਲੜਦਾ ਆਇਆ, ਕਿਸਾਨ ਨੂੰ ਸਦੀਆਂ ਤੱਕ ਲੜਨਾ ਪਊਗਾ, ਕਿਉਂਕਿ ਕਿਸਾਨੀ ਹੈ ਤਾਂ ਮੁਸ਼ਕਲਾਂ ਹੈ ਹੀ ਹੈ। ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਕਿ ਜਦੋਂ ਤੱਕ ਕਿਸਾਨੀ ਕਿਸਾਨ ਕਰੇਗਾ, ਤਦ ਤੱਕ ਇਹ ਮੁਸੀਬਤਾਂ ਰਹਿਣੀਆਂ ਹੀ ਰਹਿਣੀਆਂ, ਕਿਉਂਕਿ ਕਿਸਾਨੀ ਕਿੱਤਾ ਹੀ ਐਸਾ ਹੈ ਸਰ। ਹੈਰੀਮਾਨ ਕਹਿ ਰਿਹਾ ਕਿ ਕਿਸਾਨ ਲੀਡਰਸ਼ਿਪ ਤੇ ਹੁਣ ਭਰੋਸਾ ਨਹੀਂ ਹੈ, ਇਸੇ ਕਰਕੇ ਬਈ ਇਹ ਸਭ ਕੁਝ ਹੋ ਰਿਹਾ।
ਕਿਸਾਨਾਂ ਨੂੰ ਥੱਲੇ ਲਾਉਣ ਲਈ ਬਹੁਤ ਕੁਝ ਹੋ ਰਿਹਾ, ਪਰ ਹੁਣ ਸਭ ਨੂੰ ਸਾਥ ਦੇਣਾ ਚਾਹੀਦਾ ਹੈ ਜੀ। ਨਹੀਂ, ਸਾਥ ਸਰ ਐ ਨਹੀਂ ਹੁੰਦਾ। ਹਾਂ, ਮਾਫ ਕਰਨਾ, ਮੈਂ ਇਸ ਗੱਲ ਦੇ ਨਾਲ ਸਹਿਮਤ ਨਹੀਂ ਹਾਂ ਸਰ। ਅਮਰਦੀਪ ਸਿੰਘ ਜੀ, ਸਾਥ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਕਿਸੇ ਵੀ ਖੂਹ ਦੇ ਵਿੱਚ ਡਿੱਗਣ ਜਾ ਰਹੇ ਹੋ ਤੇ ਅਸੀਂ ਉਹਦਾ ਸਾਥ ਦੇ ਦਈਏ, ਮਾਫ ਕਰਨਾ, ਠੀਕ ਹੈ ਨਾ ਜੀ? ਸੋ ਇਸ ਕਰਕੇ ਮੈਂ ਕਹਿੰਦਾ ਕਿ ਜ਼ਿਆਦਾਤਰ ਕਿਸਾਨ ਯੂਨੀਅਨਾਂ ਕਾਮਰੇਡ ਨੇ, ਪਰ ਫਰਕ ਕੀ ਹੈ ਕਿ ਇੰਟਰਨੈਸ਼ਨਲੀ, ਨੈਸ਼ਨਲੀ ਛਵੀ ਕਿਹਦੀ ਖਰਾਬ ਹੋ ਰਹੀ ਹੈ? ਸਿੱਖ ਦੀ। ਉਹ ਸਾਰਾ ਕੁਝ ਸਿੱਖਾਂ ਤੇ ਥੋਪ ਰਹੇ ਨੇ। ਲਵ ਪੰਜਾਬ ਜੀ, ਬਸ ਕਰੋ ਜੀ, ਸ਼ਰਾਬ ਪੀਣਾ ਕੋਈ ਗੁਨਾਹ ਨਹੀਂ, ਨਜਾਇਜ਼ ਸੰਬੰਧ ਹੋਣਾ ਕ੍ਰਾਈਮ ਹੈ ਜੀ। ਲਵ ਪੰਜਾਬ ਜੀ, ਮਤਲਬ ਕਿ ਕੁਝ ਚੀਜ਼ਾਂ ਸੋਸ਼ਲੀ, ਕੁਝ ਚੀਜ਼ਾਂ ਕਾਨੂੰਨਨ ਵੱਖੋ ਵੱਖਰੀਆਂ ਹੁੰਦੀਆਂ ਨੇ, ਤੇ ਕਿਰਪਾ ਕਰਕੇ ਤੁਸੀਂ ਆਪਣੇ, ਮੈਂ ਤੁਹਾਡਾ ਕਮੈਂਟ ਪੜ੍ਹ ਦਿੱਤਾ ਹੈ, ਤੇ ਆਪਣੇ ਕਮੈਂਟ ਨੂੰ ਵਿਰਾਮ ਦੇ ਦਿਓ ਜੀ ਕਿਰਪਾ ਕਰਕੇ। ਮਤਲਬ ਗੱਲ ਇਹ ਆ ਕਿ ਬਾਈ ਜੋ ਆਪਾਂ ਕਿਸਾਨਾਂ ਬਾਰੇ ਗੱਲ ਕਰ ਰਹੇ ਸੀਗੇ ਕਿ ਅਸੀਂ ਇਹ ਨਹੀਂ ਹੈ ਕਿ ਮਤਲਬ ਕੋਈ ਤੁਸੀਂ ਪੈਂਤੜਾ ਐਸਾ ਅਖਤਿਆਰ ਕਰੋ ਤੇ ਉਹਦਾ ਹੀ ਸਮਰਥਨ ਕਰੀਏ। ਪਲੀਜ਼, ਮੈਂ ਇਸ ਚੀਜ਼ ਦੇ ਹੱਕ ਵਿੱਚ ਨਹੀਂ ਹਾਂ ਕਿ ਜੋ ਦਿਲ ਚਾਹੇ ਕਰੋ। ਕੋਈ ਲੌਜਿਕ ਹੁੰਦਾ, ਕੋਈ ਤਰਕ ਹੁੰਦਾ ਹੈ, ਠੀਕ ਹੈ ਨਾ ਜੀ? ਮਤਲਬ ਕਿ ਜੇ ਦਿੱਲੀ ਜਾਣੀ ਹੀ ਜਿੱਤ ਆ ਤੇ ਤੁਸੀਂ ਗੁਰਿੱਲਾ ਵਾਰਫੇਅਰ ਨੀਤੀ ਅਪਣਾ ਲਓ, ਗੁਰਿੱਲਾ ਯੁੱਧ ਨੀਤੀ ਅਪਣਾ ਲਓ, ਇੱਧਰ ਚਲੇ ਜਾਓ, ਤੁਸੀਂ ਚਲੇ ਜਾਓ, ਮਤਲਬ ਕਿ ਗੱਡੀਆਂ ਤੇ ਚੜ੍ਹ ਕੇ, ਟਰੱਕਾਂ ਤੇ ਚੜ੍ਹ ਕੇ ਚਲੇ ਜਾਓ ਉੱਥੇ, ਦਿੱਲੀ ਜਾਣਾ ਹੀ ਜਿੱਤ ਹੈ ਤਾਂ। ਮਤਲਬ ਕਿ ਤੁਹਾਡੀ ਨੀਤੀ 'ਚ ਕੀ ਕੋਈ ਕਲੈਰਿਟੀ ਤਾਂ ਹੋਵੇ ਨਾ ਸਰ, ਕਲੈਰਿਟੀ ਤਾਂ ਹੋਵੇ ਨਾ ਕਿ ਉੱਥੇ ਜਾ ਕੇ ਕਰਨਾ ਕੀ ਆ। ਗੱਲਬਾਤ ਲਈ ਉਹ ਤਿਆਰ ਨਹੀਂ ਹੈਗੇ, ਬਹਿਣਾ ਕਿੱਥੇ ਆ, ਕੀ ਕਰਨਾ, ਠੀਕ ਹੈ ਨਾ ਜੀ? ਤਾਂ ਉਹਨਾਂ ਨੂੰ ਪਤਾ ਕਿ ਇਹ ਆ ਕੇ ਉੱਥੇ ਫਿਰ ਬਾਰਡਰ ਤੇ ਨਾ ਆ ਕੇ ਬੈਠ ਜਾਣ, ਰੌਲਾ ਤੇ ਇਹੀ ਹੈ ਨਾ। ਸੋ ਵਿਸ਼ਵਾਸ ਹੋਵੇ ਤੁਹਾਡਾ, ਤੁਸੀਂ ਵਿਸ਼ਵਾਸ ਜਿੱਤੋ ਬਈ, ਉਹ ਵੀ ਤੁਹਾਡੇ ਤੇ ਯਕੀਨ ਕਰਨ, ਤੁਸੀਂ ਉਹਨਾਂ ਦਾ ਯਕੀਨ ਜਿੱਤੋ, ਤੁਹਾਡਾ ਜਿੱਤਣ, ਕਿ ਹਾਂ ਬਈ ਇੱਕ ਮੁਕੱਰਰ ਜਗ੍ਹਾ ਹੋਏਗੀ ਜਿੱਥੇ ਜਾ ਕੇ ਇਹਨਾਂ ਨੇ ਬਹਿਣਾ ਤੇ ਆਪਣੀ ਮੰਗ ਰੱਖ ਲਓ। ਪਰ ਜੇ ਦਿੱਲੀ ਜਾਣਾ ਹੀ ਜਿੱਤ ਹੈ ਤਾਂ ਫਿਰ ਤੁਸੀਂ ਬਾਈ ਮਤਲਬ ਕਿ ਗੁਰਿੱਲਾ ਯੁੱਧ ਨੀਤੀ ਅਪਣਾ ਲਓ ਯਾਰ। ਜਿੱਥੇ ਸਾਨੂੰ ਤੇ ਆਪ ਅੱਗੇ ਉਹ ਕਿਸਾਨ ਨੇਤਾ ਲੈ ਜਾਂਦੇ ਹੁੰਦੇ ਸੀ ਦਿੱਲੀ, ਟਿਕਟ ਵੀ ਨਹੀਂ ਸੀ ਲੱਗਦੀ ਹੁੰਦੀ ਜਦੋਂ ਵਿਹਲੇ ਵੁਹਲੇ ਹੁੰਦੇ ਸੀ। ਸਾਡੇ ਪਿੰਡੋਂ ਵੀ ਇੱਕ ਵਾਰੀ ਲੈ ਗਏ ਸਨ ਸਾਨੂੰ ਬਾਬੇ ਸਾਡੇ। ਤਾਂ ਕਹਿਣ ਦਾ ਮਤਲਬ ਇਹ ਆ ਕਿ ਯਾਰ ਤੁਸੀਂ ਇੱਦਾਂ ਚਲੇ ਜਾਓ।